ਬਲਜਿੰਦਰ ਸਿੰਘ ਮੇਰਾ ਨਾਮ ਹੈ, ਰਾਜਸਥਾਨ ਤੋਂ ਅਸੀਂ ਬਿਲੋਂਗ ਕਰਦੇ ਹਾਂ।
ਸਰ, ਕਿੱਦਾਂ ਦੇਖ ਰਹੇ ਹੋ ਕਿ ਜਿਹੜੀ ਸਰਕਾਰ ਦੀ ਪਾਲਿਸੀ ਆ, ਇਹ ਕਿੰਨੀ ਖਤਰਨਾਕ ਹੋ ਸਕਦੀ ਹੈ?
ਜਿਹੜੀ ਸਰਕਾਰ ਨੇ ਪਾਲਿਸੀ ਬਣਾਈ, ਬਹੁਤ ਹੀ ਮਾੜੀ ਬਣਾਈ ਆ। ਪਾਲਿਸੀ ਤਾਂ ਬਹੁਤ ਮਾੜੀ ਆ। ਅਗਾਂਹ ਆਉਣ ਵਾਲੇ ਫਿਊਚਰ ਦੇ ਬੱਚਿਆਂ ਦਾ ਬਹੁਤ ਨੁਕਸਾਨ ਆ। ਤੇ ਜਦੋਂ ਜ਼ਮੀਨ ਹੀ ਸਾਡੇ ਕੋਲ ਰਹੂਗੀ ਤਾਂ ਸਾਡਾ ਇੱਥੇ ਕਿਹੜਾ ਪਰਿਵਾਰ ਦਾ ਜੀ ਜਿਹੜਾ ਇੱਥੇ ਕੰਮ ਧੰਦਾ ਸਾਨੂੰ ਅਸੀਂ ਆਪ ਦਿਹਾੜੀਆਂ ਕਰਨ ਤੇ ਮਜਬੂਰ ਹੋ ਜਾਣਾ।
ਪਰ ਸਰਕਾਰ ਦੇ ਕਈ ਨੁਮਾਇੰਦੇ ਇਹ ਕਹਿੰਦੇ ਪਏ ਨੇ ਕਿਸਾਨਾਂ ਨੂੰ ਚੀਜ਼ਾਂ ਸਮਝ ਨਹੀਂ ਲੱਗਦੇ, ਕਿਸਾਨ ਕਿਉਂ ਨਹੀਂ ਸਮਝ ਰਹੇ ਇਸ ਪਾਲਿਸੀ ਨੂੰ?
ਸਾਰਾ ਕੁਝ ਹੀ ਭਾਜੀ ਹਰ ਇੱਕ ਨੂੰ ਸਮਝ ਆ ਰਹੀ ਆ, ਹਰ ਇੱਕ ਕੋਈ ਆਪਣੇ ਘਰ ਨੂੰ ਸਿਆਣਾ ਹੁੰਦਾ। ਸਰਕਾਰ ਨੂੰ ਨਹੀਂ ਸਮਝ ਆ ਰਹੀ, ਸਰਕਾਰ ਹੀ ਸਾਨੂੰ ਬੇਵਕੂਫ ਬਣਾਉਣ ਡਈ ਆ। ਸਾਡੀ ਪੈਲੀ, ਸਾਡੇ ਕਿੱਲੇ ਦੇ ਵਿੱਚੋਂ ਇੱਕ ਜ਼ਿਮੀਂਦਾਰ ਦੇ 4840 ਗਜ ਹੁੰਦੇ, ਜਿਹੜੇ ਕਿ ਜੇ ਆਪਾਂ 30 ਗਜ ਦੇ ਹਿਸਾਬ ਨਾਲ ਵੇਚਦੇ ਆ, ਜੇ ਆਪਾਂ 25 ਗਜ ਦੇ ਹਿਸਾਬ ਨਾਲ ਲੈਂਦੇ ਆ, ਉਹ 5856 ਗਜ ਬਣ ਜਾਂਦੇ ਆ। ਜਿਹੜੇ ਸਾਨੂੰ 1000 ਗਜ ਜਾਂ 200 ਗਜ ਦਾ ਪਲਾਟ ਦੇ ਰਹੇ, ਉਹ ਸਾਡੀ ਪੈਲੀ ਦੇ ਵਿੱਚੋਂ ਸਾਨੂੰ ਦੇ ਰਹੇ ਆ। ਇਹ ਤਾਂ ਆਪਣਾ ਕਿੱਲਾ ਫਿਰ ਪੂਰਾ ਕਰਨ ਡਏ ਆ। ਸਾਡੀ ਪੈਲੀ ਚੋਂ ਲੈ ਕੇ ਤਾਂ ਸਾਨੂੰ ਹੀ ਕਈ ਬੇਵਕੂਫ ਬਣਾਈ ਜਾਂਦੇ ਵੀ ਤੁਹਾਨੂੰ ਅਸੀਂ 1000 ਗਜ ਦਾ, 200 ਗਜ ਦਾ ਪਲਾਟ ਦੇ ਰਹੇ ਆ।
ਲੱਗਦਾ ਕਿ ਵੱਡੇ ਘਰਾਣਿਆਂ ਦਾ ਫਾਇਦਾ ਕੀਤਾ ਜਾ ਰਿਹਾ ਸਰਕਾਰਾਂ ਦੇ ਵੱਲੋਂ, ਵੱਡੀਆਂ ਪਾਲਿਸੀ ਲਈ ਜਾ ਰਹੀ।
ਕਿੱਲਾ ਤਾਂ ਫਿਰ ਪੂਰਾ ਹੋ ਜਾਂਦਾ ਇਹਨਾਂ ਦਾ। ਵੱਡੀਆਂ ਪਾਲਿਸੀਆਂ ਲਾ ਰਹੀਆਂ, ਵੱਡੇ ਘਰਾਣੇ ਦਾ ਫਾਇਦਾ, ਜ਼ਿਮੀਂਦਾਰ ਨੂੰ ਕੁਝ ਨਹੀਂ ਮਿਲ ਰਿਹਾ ਜੀ।
ਹੋਰ ਸੰਘਰਸ਼ ਕਿੱਦਾਂ ਕੀਤਾ ਤਿੱਖਾ ਹੋਵੇਗਾ ਪੰਜਾਬ 'ਚ?
ਹਾਂਜੀ, ਹੋਰ ਤੇਜ਼ ਹੋਵੇਗਾ ਜੀ।
ਸੰਘਰਸ਼ ਤਿੱਖਾ ਹੋਵੇਗਾ?
ਜਿਹੜੇ ਆ ਗਲਾਂ 'ਚ ਪਸੀਨਾ ਪੂੰਝਣ ਨੂੰ ਨਹੀਂ ਪਰਨੇ ਪਾਏ, ਇਹਨਾਂ ਦੇ ਗਲਾਂ 'ਚ ਪਾਉਣ ਨੂੰ ਪਾਏ ਆ। ਪਾ ਕੇ ਘੜੀਸਾਂਗੇ ਇੱਥੇ ਪੰਜਾਬ ਦੇ ਵਿੱਚ ਇਹਨਾਂ ਨੂੰ।
ਸਰਕਾਰ ਦਾ ਵਿਰੋਧ ਪਿੰਡਾਂ ਵਿੱਚ ਕੀਤਾ ਜਾਊਗਾ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਆਉਣ ਵਾਲੇ ਇਹਨਾਂ ਨੂੰ 2027 'ਚ ਪਤਾ ਲੱਗ ਜੂ ਕਿੱਦਾਂ ਪਤਾ ਲੱਗਦਾ, ਕਿੱਦਾਂ ਚੋਣ ਲੜੀ ਦੀ ਆ।
ਅੱਜ ਕਿੰਨੇ ਪਿੰਡਾਂ ਦੇ ਲੋਕ ਇੱਥੇ ਇਕੱਠੇ ਹੋਏ ਨੇ?
ਇੱਥੇ ਘੱਟੋ ਘੱਟ 19 ਪਿੰਡਾਂ ਦੇ ਲੋਕ ਇਕੱਠੇ ਹੋਏ ਆ।
ਲੱਗਦਾ ਕਿ ਟਰੈਕਟਰਾਂ ਦੀ ਗੂੰਜ ਸਰਕਾਰ ਦੇ ਕੰਨਾਂ ਤੱਕ ਪਹੁੰਚੇ?
ਪਹੁੰਚਾਉਣੀ ਆ ਜੀ। ਆਪ ਤੁਸੀਂ ਅੱਜ ਦੇਖੋ, ਤੁਹਾਨੂੰ ਸ਼ਾਮ ਤੱਕ ਹੀ ਪਤਾ ਲੱਗ ਜੂਗਾ।
ਜੇ ਲੋੜ ਪਈ ਤਾਂ ਦਿੱਲੀ ਆ ਜਾਂ ਚੰਡੀਗੜ੍ਹ ਤੋਂ ਕੂਚ ਕਰੋਗੇ?
ਜਾਵਾਂਗੇ, ਜਾਵਾਂਗੇ ਜੀ, ਪਹੁੰਚ ਕਰਾਂਗੇ।
ਆਪਣਾ ਨਾਮ ਤੇ ਪਿੰਡ ਦਾ ਨਾਮ ਦੱਸ, ਕੀ ਲੋੜ ਪੈ ਗਈ ਸਰਕਾਰ ਉੱਪਰ?
ਸੜਕਾਂ ਤੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਹਾਰ ਸਿੰਘ ਹੈ ਜੀ, ਪਿੰਡ ਤੋਲਾ ਨੰਗਲ ਤੋਂ ਆ ਜੀ। ਸੜਕਾਂ ਤੇ ਉਤਰਨ ਦੀ ਆ ਕਾਨੂੰਨ ਦੇ ਖਿਲਾਫ ਲੋੜ ਪੈ ਗਈ ਆ, ਕਿਉਂਕਿ ਜਿਹੜਾ ਕਾਨੂੰਨ ਆ ਉਹ ਕਿਸਾਨਾਂ ਨੂੰ ਮਾਰੂ ਆ, ਕਿਉਂਕਿ ਜੇ ਪਲਾਟ ਲੈ ਕੇ ਆਪਾਂ ਛੋਟੇ ਛੋਟੇ ਤੇ ਆਪਣੀਆਂ ਜ਼ਮੀਨਾਂ ਸੋਨੇ ਵਰਗੀਆਂ ਦੇਣੀਆਂ ਵਾ, ਤੇ ਉਹਦੇ ਵਿੱਚ ਆਪਾਂ ਹੱਟ ਉਹਦੇ ਖਿਲਾਫ ਆਪਾਂ ਉਤਰੇ ਆ, ਕਿਉਂਕਿ ਸਰਕਾਰ ਦੇ ਆਪਾਂ ਬੋਲਿਆਂ ਕੰਨਾਂ ਤੱਕ ਆਵਾਜ਼ ਆਪਣੀ ਪਹੁੰਚਾਉਣਾ ਚਾਹੁੰਦੇ ਆ, ਕਿਉਂਕਿ ਤੁਹਾਡਾ ਹੀ ਇੱਕ ਮੀਡੀਆ ਮਾਧਿਅਮ ਹੈਗਾ ਵਾ ਜਿਹਦੇ ਤਰੀਕੇ ਨਾਲ ਅਸੀਂ ਆਵਾਜ਼ ਉਹਨਾਂ ਨੂੰ ਪ੍ਰੋਪਰ ਆਪਣੀ ਅਸੀਂ ਪਹੁੰਚਾ ਸਕਦੇ ਹਾਂ।
ਲੱਗਦਾ ਕਿ ਕੇਂਦਰ ਸਰਕਾਰ ਦੀ ਪਾਲਿਸੀ ਪੰਜਾਬ ਤੇ ਚਲਾਈ ਜਾ ਰਹੀ ਹੈ?
ਇਹ ਦੋਨਾਂ ਦੀ ਰਲ ਕੇ ਹੀ ਜਾਪਦੀ ਚੱਲਣ ਦੀ, ਕਿਉਂਕਿ ਜਦੋਂ ਇਹ ਦਿੱਲੀਓਂ ਹਾਰ ਕੇ ਆਏ ਆ ਇੱਥੇ, ਉਦੋਂ ਦਾ ਇਹ ਜ਼ਿਆਦਾ ਕੰਮ ਹੋਇਆ ਵਾ, ਨਹੀਂ ਤੇ ਪਹਿਲਾਂ ਕਿਉਂ ਨਹੀਂ ਇਹ ਕੰਮ ਸੀ? ਪਹਿਲਾਂ ਤੇ ਸਾਰਾ ਕੁਝ ਸਹੀ ਚੱਲ ਰਿਹਾ ਹੈ, ਕਿਉਂਕਿ ਜਿਵੇਂ ਆ ਪੁੱਟਾਂ ਦੀਆਂ ਕਲੋਨੀ ਇੰਪਰੂਵ ਹੋਈ ਆ 2012 13 ਦੀ ਜੇਲ੍ਹ ਵਾਲੀ, ਉਹ ਹੱਲੇ ਤੱਕ ਨਹੀਂ ਪਲਾਟ ਉਹਦੇ ਵਿਕੇ ਪ੍ਰੋਪਰ, ਉਹ ਖਾਲੀ ਪਈ ਹੋਈ ਆ। ਤੇ 30,000 ਨੂੰ ਗਜ ਕਿਹੜੇ ਗਰੀਬ ਬੰਦੇ ਨੇ ਲੈ ਲੈਣਾ? ਜਦੋਂ ਕਰੋੜ 1.5 ਕਰੋੜ ਦਾ ਇੱਕ ਪਲਾਟ ਹੀ ਬਣ ਗਿਆ ਤੇ ਕਿੰਨੇ ਲੈ ਲੈਣਾ? ਮਾਤੜ ਬੰਦਾ ਤੇ ਉੱਥੇ ਲੈ ਹੀ ਨਹੀਂ ਸਕਦਾ, ਜਿਵੇਂ ਸਰਕਾਰ ਕਹਿੰਦੀ ਆ ਵੀ ਸਾਰਿਆਂ ਨੂੰ ਘਰ ਮਿਲ ਜਾਣਗੇ।
ਲੱਗਦਾ ਕਿ ਕਈ ਲੋਕ ਇਹ ਸੋਚਦੇ ਨੇ ਕਿ ਕਿਸਾਨ ਹੀ ਖਤਮ ਹੋਣਗੇ, ਲੱਗਦਾ ਕਿ ਕਿਸਾਨਾਂ ਦੇ ਨਾਲ ਜਿਹੜੇ ਕਿੱਤੇ ਜੁੜੇ ਨੇ ਉਹ ਸਾਰੇ ਖਤਮ ਹੋ ਸਕਦੇ।
ਕਿਸਾਨ ਤੇ ਆਟੋਮੈਟਿਕ ਖਤਮ ਹੋ ਜਾਣੇ, ਜਦੋਂ ਇੰਨੇ ਹਜ਼ਾਰ ਰਕਬਾ ਪੈਲੀ ਖਤਮ ਹੋ ਜਾਣੀ ਆ ਤੇ ਫਿਰ ਕਿਸਾਨ ਤੇ ਖਤਮ ਹੋ ਹੀ ਰਿਹਾ ਵਾ, ਤੇ ਕਿੱਤੇ ਤੇ ਆਟੋਮੈਟਿਕ ਖਤਮ ਹੋਏ ਨੇ, ਜਿਵੇਂ ਆੜ੍ਹਤ ਤੇ ਆ, ਕੋਈ ਵੀ ਚੀਜ਼ਾਂ ਵਾ ਕਿਸਾਨਾਂ ਤੋਂ ਬਣਦੀ ਪਈ ਆ, ਤੇ ਜਦੋਂ ਪੈਲੀਆਂ ਹੀ ਘਟਦੀਆਂ ਗਈਆਂ ਤੇ ਫਿਰ ਸਭ ਕੁਝ ਹੀ ਘਟਣਾ।
ਅੱਜ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ?
ਅੱਜ ਸਾਡੇ ਵੱਲੋਂ ਰੋਡ ਟਰੈਕਟਰ ਮਾਰਚ ਕੀਤਾ ਜਾ ਰਿਹਾ ਵਾ ਤੇ ਸਾਰੇ ਪਿੰਡਾਂ ਵੱਲੋਂ, ਜਿਹੜੇ ਇੱਧਰ ਦੇ ਪਿੰਡ ਪ੍ਰਭਾਵਿਤ ਹੋਏ ਆ, 11 12 ਪਿੰਡ, ਸਾਰਿਆਂ ਪਿੰਡਾਂ ਵਿੱਚੋਂ ਟਰੈਕਟਰ ਆਏ ਆ, ਰੋਸ ਜ਼ਾਹਰ ਕਰਦੇ ਪਏ ਆਪਾਂ।
ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਸਰਕਾਰ ਨੂੰ ਅਪੀਲ ਵੀ ਤੇ ਅਸੀਂ ਬੇਨਤੀ ਵੀ ਕਰਨਾ ਚਾਹੁੰਦੇ ਆ ਵੀ ਜਿਹੜਾ ਕਾਨੂੰਨ ਲਿਆਂਦਾ ਗਿਆ ਵਾ ਵਾਪਸ ਲਿਆ ਜਾਵੇ ਤੇ ਬਹੁਤ ਬਹੁਤ ਉਹਦਾ ਧੰਨਵਾਦ ਹੋਊਗਾ, ਕਿਉਂਕਿ ਸਾਨੂੰ ਸੜਕਾਂ ਤੇ ਗਰਮੀ 'ਚ ਉਤਰਨ ਤੇ ਨਾ ਮਜਬੂਰ ਕਰਨ, ਕਿਉਂਕਿ ਸਾਡਾ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਹਲੋਂ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor GS Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ DR hall, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.